ਲਓ ਵੀ ਮਿੱਤਰੋ, ਸੌਲੀ ਪਹੁੰਚ ਚੁੱਕੇ ਆ। ਬੜੇ ਵੀਰਾਂ ਦੀ ਬਹੁਤ ਟਾਈਮ ਦੀ ਉਡੀਕ ਸੀ, ਕਹਿੰਦੇ TRALIYAN ਦਾ ਬਲੌਗ ਨਹੀਂ ਲੈ ਕੇ ਆਉਂਦੇ, TRALIYAN ਤੁਹਾਡੀਆਂ ਕਿੰਨੀਆਂ ਕੁ ਬਣੀਆਂ, ਕਿੰਨੀਆਂ ਕੁ ਨਹੀਂ। ਆਜੋ ਫਿਰ ਤੁਹਾਨੂੰ TRALIYAN ਵਾਲੀ ਫੈਕਟਰੀ 'ਚ ਲੈ ਕੇ ਆ ਗਏ ਆਪਾਂ।
ਸੁੱਖ ਨਾਲ ਖਾਸੀਆਂ ਹੀ ਬਣੀਆਂ ਪਈਆਂ।
ਸੁੱਖ ਨਾਲ ਲਹਿਰਾਂ ਬਹਿਰਾਂ ਲੱਗੀਆਂ ਪਈਆਂ ਤੇ TRALIYAN ਦਾ ਤਕਰੀਬਨ ਤਕਰੀਬਨ ਕੰਮ ਬਿੱਟ ਥਾਈਂ ਪਹੁੰਚ ਗਿਆ। ਅੱਜ ਤੁਹਾਨੂੰ ਆਪਾਂ ਨੇ ਕੁਆਲਿਟੀ ਦਿਖਾਉਣੀ ਹੈ, ਵੈਲਡਿੰਗ ਦਿਖਾਉਣੀ ਹੈ। ਟਾਇਰ ਟੂਰ ਆ ਗਏ ਸਾਰੇ, ਹਿੱਸੇ ਅੱਜ ਪਹੁੰਚਣੇ ਆ, ਕਿਉਂਕਿ ਹਿੱਸੇ ਤਾਂ ਨਹੀਂ ਲਿਆਂਦੇ। ਚਾਚੀ ਕਹਿੰਦੇ ਵੀ ਇੱਕ ਵਾਰ ਧਾਮ ਜਾਮ ਜਿਹੜੀ ਇਹਦੀ ਡੈਕੋਰੇਸ਼ਨ ਜੀ ਮਾੜੀ ਮੋਟੀ ਦੇਣੀ ਹੈ, ਸਿੱਧੀ ਸੋਪਰ ਜੀ, ਬਹੁਤਾ ਵੀ ਨਹੀਂ ਲਾਉਣਾ ਹੈ ਵੀ ਹਾਂ ਵੀ ਘੋੜੇ ਘੋੜੇ ਜੇ ਕੱਟ ਕੇ ਲਾ ਦੇਣੇ ਜਾਂ ਕੁਝ, ਉਹ ਆਈਟਮਾਂ ਕੁਝ ਨਹੀਂ ਲਵਾਈਆਂ। ਆਜੋ ਨਾਲੇ ਤੁਹਾਨੂੰ ਆਪਣੀ ਟਰਾਲੀ ਤੇ ਗੋਗੀ ਲੱਭ ਇੱਥੇ ਫਿਰ ਢਿੱਲੋਂ ਫਾਰਮ ਕਿੱਥੇ ਆਪਣੇ ਵਾਲੀ? ਉਹ ਆ ਵੀ ਉਹ ਰਹੀ ਹੰਸਰੋ ਫਾਰਮ ਚਾਚਾ ਜੀ ਵਾਲੀ, ਆ ਸਿੱਧੂ ਫਾਰਮ ਮਾਮਾ ਜੀ ਉਹਨਾਂ ਵਾਲੀ ਆ ਗਈਆਂ, ਬੁੱਟਰ ਬ੍ਰਦਰਸ ਆ ਗਈ ਹਨਾ,
ਹਾਂ, ਉਹ ਕੰਗ ਫਾਰਮ ਆ ਗਿਆ ਅੱਗੇ, ਮਝਿਆਰਪੁਰ ਵੀਰ ਉਹਨਾਂ ਨੇ।
ਆ ਬੁੱਟਰ ਬ੍ਰਦਰਸ ਉਧਰ ਵਾਲੀ ਵੀਰ ਉਹਨਾਂ ਵਾਲੀ, ਆ ਕੰਗ ਫਾਰਮ ਆ ਗਿਆ ਅੱਗੇ, ਆ ਗਈ ਆਪਣੀ ਢਿੱਲੋਂ ਫਾਰਮ।
ਇਹ ਤਾਂ ਕਿੱਥੇ ਜਾਣੀ ਆ ਗਈ ਆਪਣੀ।
ਲੈ ਵੀ ਮੱਲਾ ਇਹਦਾ ਬਿੱਡ ਬੁੱਡ ਕੱਟੀ ਜਾਂਦੇ ਆ ਹਨੀ। ਲੈ ਵੀ ਅੱਜ ਸਭ ਤੋਂ ਛੋਟਾ ਵੀਰ ਆਪਣਾ, ਇਹ ਅਸਲ 'ਚ ਨਾ ਇਹ ਹੈਗਾ ਭਾਈ ਮਾਲ ਵਿਭਾਗ ਵਾਲਾ ਬੰਦਾ,
ਇਹ ਕਾਲਜ 'ਚ ਵੀ ਡੈਰੀ ਆਇਓ ਰੱਖਦਾ ਤਾਂ ਇਹ ਹੁਣ ਵੀ ਡੈਰੀ ਆਇਓ ਰੱਖਦਾ।
ਇਹ ਬੰਦਾ ਪੂਰਾ ਘੈਂਟ ਹੈ ਇਹ। ਤੇ ਅੱਜ ਹਨੀ ਤੋਂ ਜਾਣਕਾਰੀ ਲੈਣੀ ਆ। ਹਨੀ, ਟਾਈਮ ਤੁਸੀਂ ਮੈਨੂੰ ਲੱਗੀ ਜਾਂਦਾ ਲੇਟ ਕਰੂੰਗੇ ਟਰਾਲੀਆਂ, ਕਰੂੰਗੇ ਲੇਟ?
ਨਹੀਂ ਨਹੀਂ, ਜਮੀ ਲੇਟ ਨਹੀਂ, ਨਹੀਂ ਲੇਟ ਨਹੀਂ।
ਜੀਰੀਆਂ ਤਾਂ ਪੱਕ ਗਈਆਂ ਸਾਡੇ ਕਨੀ ਤਾਂ।
ਨਹੀਂ, ਬੈੱਡ ਲੱਗ ਗਿਆ, ਬਸ ਰੈਡੀ ਹੋ ਆ। ਇਹ ਤੋਂ ਬਾਅਦ ਤਾਂ ਕੋਈ ਅੱਡਾ ਕੰਮ ਰਿਹਾ ਨਹੀਂ।
TRALIYAN ਦਾ ਕੰਮ ਰੂਹ ਖੁਸ਼ ਕਰਦਾ, ਬਹੁਤ ਸੋਹਣਾ। ਬਿੱਡ 'ਚ ਵੀ ਜਿਵੇਂ ਕੰਮ ਕਿਹਾ ਤਾਂ ਜੋ ਜੋ ਕੰਮ ਕਹੇ ਤੇ ਯਾਰ ਉਹਦੇ ਨਾਲ ਤੇ ਅਸੀਂ ਤਾਂ 19 ਕਿਹਾ, ਤੁਸੀਂ 21 ਕਰੀ ਜਾਂਦੇ ਕੰਮ।
ਰਹੇ ਆ ਫਿਰ ਅਸੀਂ ਉੱਪਰ ਹੀ ਰੱਖਣਾ ਨਾ ਕੰਮ।
ਬਹੁਤ ਸੋਹਣੀਆਂ ਟਰਾਲੀਆਂ ਤਿਆਰ ਹੋ ਰਹੀਆਂ ਹਨੀ। ਮਰ ਜੇ ਕਹਿੰਦਾ ਪਹਿਲਾਂ ਇੱਕ ਤਾਂ ਐਂ ਦੱਸ ਦੇ ਵੀ ਟਰਾਲੀਆਂ ਸਾਈਜ਼ 'ਚ ਆਪਣੇ ਕਿੰਨੇ ਕਿੰਨੇ ਫੁੱਟੀਆਂ ਸਾਈਜ਼ 'ਚ ਟਰਾਲੀਆਂ ਤਿਆਰ ਹੋ ਰਹੀਆਂ?
ਇਹਦੇ ਵਿੱਚ ਆਪਣੀਆਂ 6 ਟਰਾਲੀਆਂ ਨੇ, 6 ਦੇ ਵਿੱਚ 5 ਹੈਗੀਆਂ ਨੇ 16 ਫੁੱਟੀਆਂ, ਇੱਕ ਹੈਗੀ 17 ਫੁੱਟੀ।
ਹਾਂ ਅੱਛਾ, ਇੱਕ ਹੈਗੀ 17 ਫੁੱਟੀ, ਤੇ 17 ਫੁੱਟੀਆਂ 'ਚ ਹੁਣ ਆਪਾਂ ਮੂਹਰੇ ਤੇ ਸਟਾਰਟ ਕਰਦੇ।
ਹਾਂਜੀ।
16 ਫੁੱਟੀ 'ਚ ਦੱਸੀ ਚੱਲ ਵੀ ਕੀ ਕੀ ਆਪਾਂ ਨੇ ਸਮਾਨ ਵਰਤਿਆ, ਕਿਵੇਂ ਦਾ ਵਰਤਿਆ। ਹੁੱਕ ਤੇ ਸ਼ੁਰੂ ਕਰ ਲਾ ਕੰਮ ਹੁਣ।
ਹੁੱਕ ਆਪਣੀ 4 ਇੰਚੀ ਮੋਟਾਈ, 16 ਇੰਚੀ ਲੰਬਾਈ।
16 ਲੰਬਾਈ।
ਹਾਂਜੀ।
ਬੁਸ਼ ਕਿਹੜਾ ਲੱਗਿਆ ਆਪਣਾ?
ਬੁਸ਼ ਆਪਣਾ 4 ਇੰਚੀ ਮੋਟਾ ਲੱਗਿਆ।
ਸਟੀਲੀ ਬੁਸ਼, ਠੀਕ ਹੈ। ਅੱਗੇ ਆ ਮੈਂ ਕਹਿੰਦਾ ਯਾਰ ਆ ਵੱਟ ਕੱਢ ਤੇ ਆ ਤਾਂ ਮੈਂ ਕਿਹਾ ਨਹੀਂ ਤਾਂ ਤੁਸੀਂ ਆ ਮੈਨੂੰ ਸਰਪ੍ਰਾਈਜ਼ ਹੀ ਦਿੱਤਾ ਯਾਰ।
ਇਹ ਫਿਰ ਕੁਛ ਨਾ ਕੁਛ ਤਾਂ ਰੱਖਣਾ ਪੈਂਦਾ ਸਰਪ੍ਰਾਈਜ਼ 'ਚ ਵੀ ਪਤਾ ਵੀ ਲੱਗੇ।
ਹਾਂ ਵੀ ਘੋੜੀ ਦਾ ਡਿਜ਼ਾਈਨ ਮੈਨੂੰ ਨਹੀਂ ਆਹ ਦੱਸ ਯਾਰ, ਆ ਤਾਂ ਚੱਲ ਘੋੜੀ ਨੇ ਪਿੱਛੇ ਨੂੰ ਫੋਲਡ ਹੋ ਜਾਣਾ।
ਹਾਂਜੀ।
ਚੂੜੀ ਵਾਲੀਆਂ ਘੋੜੀਆਂ ਆ ਗਈਆਂ ਹਨਾ ਆਪਣੀਆਂ, ਆ ਤਾਂ ਪਿੱਛੇ ਨੂੰ ਫੋਲਡ ਹੋਏ ਤੇ ਇੱਥੇ ਪਿੰਨ ਪੈਣਾ ਆ, ਉਰੇ ਕਾਹਦਾ ਪੈਣਾ?
ਇਹ ਹੁੱਕ ਮਤਲਬ ਇੱਕ ਐਕਸਟਰਾ ਦਿੱਤੀ ਵੀ ਆ ਹੁੱਕ,
ਇਹ ਇਹਨਾਂ ਨੇ ਇੱਕ ਪਿੰਨ ਸਪੇਅਰ ਪੈਂਦਾ ਕਰਿਆ
ਅੱਛਾ
ਮਤਲਬ ਉਹ ਪਿੰਨ ਪੈਂਦੀ
ਵੀ ਜੇ ਉਹ ਪਿੱਛੇ ਵਾਲਾ ਬਿੰਗਾ ਧਿੰਗਾ ਹੋ ਜਾਵੇ ਤਾਂ ਉਰੇ ਵਾਲਾ ਪਿੰਨ ਪਿੱਛੇ ਪੈ ਜਾਵੇ।
ਤਾਂ ਇਹਨੂੰ ਕੱਢ ਕੇ ਉਹਦੇ ਵਿੱਚ ਪਾ ਲਓ।
ਅੱਛਾ, ਪਿੰਨ ਸਪੇਅਰ ਕਰਤਾ।
ਹਾਂਜੀ ਹਾਂ।
ਪਿੰਨ ਸਪੇਅਰ ਕਰਤਾ।
ਇਹ ਤਾਂ ਬੱਲੇ ਤੁਸੀਂ ਕਮਾਲ ਕੀਤਾ। ਆ ਗੱਟੇ ਦਾ ਦੱਸ ਯਾਰ ਕੀ ਸੁਧਾਰ ਕਰਿਆ ਤੁਸੀਂ?
ਹਾਂਜੀ। ਇਹ ਗੱਟ ਦੇ ਵਿੱਚ ਇਹ ਹੈ ਜੀ, ਆਮ ਟਰਾਲੀਆਂ ਦੇ ਹੁੰਦਾ ਉਰੇ ਤੱਕ, ਜਿਹੜੀ ਆਪਾਂ ਇਹ ਸਾਰੀ ਪਲੇਟ ਅਸੀਂ ਕੈਨਰੇ ਲਾਇਆ ਸਾਰਾ, ਮਤਲਬ ਵੀ ਪਲੇਟ ਨਹੀਂ ਲਾਈ ਉਰੇ।
ਹਾਂ ਅੱਛਾ, ਮਤਲਬ ਜਿਹੜਾ ਆਮ ਦਾ ਚੱਲ ਮੰਨ ਲਾ ਉਰੇ ਤੱਕ ਹੋ ਗਿਆ, ਪਿੱਛੇ ਡੈਕੋਰੇਸ਼ਨ ਵਾਲੀ ਪਲੇਟ ਜੀ ਲੱਗ ਜਾਂਦੀ ਹੈ।
ਹਾਂਜੀ ਹਾਂਜੀ ਹਾਂ, ਪਿੱਛੇ ਤੱਕ ਹੀ ਲਾਇਆ।
ਅੱਛਾ, ਤੁਸੀਂ ਪਿੱਛੇ ਤੱਕ ਹੀ ਲੈ ਗਏ, ਇਹ ਤਾਂ ਫਿਰ ਮਜ਼ਬੂਤੀ ਵੀ ਤਕੜੀ ਹੋ ਗਈ ਹੈਨਾ।
ਤੇ ਆਮ, ਹਾਂਜੀ ਹਾਂ, ਤੇ ਆਮ ਟਰਾਲੇ ਦੇ ਹੁੰਦਾ ਇਹ 48 49, ਆਪਣਾ ਇਹ ਹੈਗਾ 52 53, ਮਤਲਬ ਹੈਵੀ 'ਚ ਰੱਖਿਆ ਕੰਮ ਆਪਾਂ, ਲੰਬਾਈ 'ਚ ਵੀ ਰੱਖਿਆ।
ਹਾਂ, ਵੀ ਇਹਦੀ ਹੈਵੀ ਚ ਵੀ ਲੰਬਾਈ ਹੋ ਗਈ ਹੈ ਨਾ ਟਰੈਕਟਰ ਦੇ ਹਿਸਾਬ ਨਾਲ। ਅੱਛਾ, ਇਹਦੇ ਚ ਵੈਲਡਿੰਗ ਤੁਸੀਂ ਕਿਹੜੀ ਵਰਤੀ ਹੈ ਫਿਰ ਆਹ ਵਾਲੀ ਸਾਰੀ?
ਹਾਂਜੀ ਹਾਂ। ਵੈਲਡਿੰਗ ਸਾਰੀ ਮਿੱਗ ਆ ਜੀ, ਮਿੱਗ ਸਾਰੀ, ਮਤਲਬ ਮਿੱਗ 100 ਦੇ ਵਿੱਚੋਂ 95% ਆਪਣਾ ਯੂਜ਼ ਆ, 5% ਤਾਂ ਨਹੀਂ ਯੂਜ਼ ਵੀ ਜਿੱਥੇ ਆਪਣਾ ਮਿੱਗ ਹੋਲਡਰ ਜਾਣਾ ਨਹੀਂ ਹੈਗਾ,
ਅੱਛਾ, ਮਿਗ ਵੈਲਡਿੰਗ ਸਾਰੀ। ਅੱਛਾ, ਵੀ ਜਿੱਥੇ ਆਪਣਾ ਮਿਗ ਉਹ ਰਾੜ ਚਲੇ ਜਾਂਦੀ ਹੈ।
ਰਾਡ ਚੱਲ ਜਾਂਦਾ।
ਠੀਕ ਹੈ, ਠੀਕ ਹੈ। ਹੁਣ ਆ ਕੇ ਅੱਗੇ ਬਿੱਡੀ ਦੇ ਆ ਵੀ ਬਿੱਡੀ ਡਿਜ਼ਾਈਨ ਚੇਂਜ ਹੋ ਗਿਆ ਹਨਾ।
ਹਾਂਜੀ ਹਾਂ, ਇਹ ਸਾਰਾ ਡਿਜ਼ਾਈਨ ਚੇਂਜ ਹੈ।
ਇਹ ਆਪਣਾ ਇਹ ਫੋਲਡਿੰਗ ਕਰੀ ਹੈ ਜਾਂ ਫਿਕਸ ਹੈ?
ਇਹ ਫੋਲਡਿੰਗ ਹੈ ਜੀ, ਇਹ
ਮੈਨੂੰ
ਅੱਛਾ, ਫੋਲਡਿੰਗ।
ਉਰੇ ਇਹਦੇ ਨਟ ਲੱਗੂਗਾ ਉਰੇ।
ਇੱਕ ਬਹੁਤ ਵਧੀਆ ਚੀਜ਼ ਲੱਗੀ ਫੋਲਡਿੰਗ ਵਾਲੀ ਦਾ ਫਾਇਦਾ ਵੀ ਬਹੁਤ ਆ।
ਹਾਂ,
ਕਈ ਵਾਰੀ ਕਿਸੇ ਹੋਰ ਨੇ ਚੱਲ ਖੋਲ ਕੇ ਕਰਨਾ ਤਾਂ ਸਾਰੀ ਖੁੱਲ ਕੇ ਬਲ ਬੁਲ ਨਿਕਲਣ ਦਾ ਸੌਖਾ ਰਹਿੰਦਾ। ਕਈ ਹਰੇਕ ਤੇ ਲੱਗ ਜਾਂਦੀ ਆ ਜੱਟ ਜ਼ਿਮੀਦਾਰ ਤੇ, ਕਿਉਂਕਿ ਇਹ ਚੀਜ਼ਾਂ ਤਾਂ ਚੱਲਣੀਆਂ ਲੱਗਣੀਆਂ ਤਾਂ ਹੈਗੀਆਂ ਨੇ।
ਚੱਲਣੀ ਲੱਗਣ।
ਸਿੰਦੇ ਮੜ ਜੇ ਨਟ ਦਿਖਾ ਅੰਦਰਲੇ ਪਾਸੇ ਨੂੰ ਯਾਰ, ਸਪੋਰਟਾਂ ਚੰਗੀਆਂ ਮਜ਼ਬੂਤੀ ਵਾਲੀਆਂ ਕਰਤੀਆਂ ਪੂਰੀਆਂ। ਆ ਵੀ ਦੇਖ ਤੂੰ ਕਿੱਡਾ ਮੋਟਾ ਜਿਹਾ ਪਿੰਨ ਲਾਇਆ ਜਿਹੜਾ ਮੂਹਰੇ ਫਰੰਟ 'ਚ ਲੱਗਿਆ ਹੋਇਆ ਨਾ।
ਹਾਂ,
ਹਾਂਜੀ।
ਹਨੀ, ਇਹ ਟਰਾਲੀ 'ਚ ਮੈਨੂੰ ਲੱਗਦਾ ਵੇਟ 'ਚ ਦੱਬ ਲੈ ਜੂਗੀ ਕੰਮ ਕਿ ਉਨੀ ਕੁ ਰਹੂਗੀ?
ਨਹੀਂ ਨਹੀਂ, ਉਹਨਾਂ ਕੀ ਰਹੂਗਾ ਜੀ।
ਅੱਛਾ, ਟਰਾਲੀ ਦਾ ਵੇਟ ਉਨਾ ਕੁ ਰਹੂਗਾ ਜਿੰਨੀ ਕੁ ਆਪਣੀ ਪਹਿਲਾਂ ਵਾਲੀ ਸੀ।
ਹਾਂਜੀ ਹਾਂ, ਜਿੰਨਾ ਕੁ ਆਪਣਾ ਪਹਿਲਾਂ ਦਾ
ਇਹਦਾ ਬਿੱਡ ਤੁਸੀਂ 16 ਫੁੱਟਾ ਰੱਖਿਆ ਕਿ 17 ਫੁੱਟ ਕਰ ਰਹੇ ਹੋ?
16 ਫੁੱਟਾ ਜਿੰਨੀ ਟਰਾਲੀ ਆ।
ਅੱਛਾ, ਜਿੰਨੀ ਟਰਾਲੀ, ਜਿਹੜੀ ਦੂਜੀ ਟਰਾਲੀ ਆਪਣੀ ਦਾ ਬਿੱਡ ਇੱਥੇ ਗਿਆ ਸਮਝ, ਇਹਦਾ ਉਰੇ।
ਹਾਂ, ਆਪਣੀ ਤਾਂ ਇੱਥੇ ਗਿਆ, ਪਰ ਇਹ ਆਪਣਾ ਜਿੰਨੀ ਟਰਾਲੀ ਆ, ਟਰਾਲੀ ਦੇ ਨਾਲ ਹੀ ਰਹੂਗਾ।
ਠੀਕ ਹੈ। ਹੁਣ ਆਪਾਂ ਸਮਾਨ ਦੀ ਗੱਲ ਕਰੀਏ, ਸਮਾਨ ਕਿਹੜਾ ਵਰਤ ਰਹੇ ਇਹਦੇ ਚ? ਆ ਚਾਦਰ, ਐਂਗਲ,
ਸਮਾਨ ਸਾਰਾ, ਚਾਦਰ ਆਪਣੀ ਟਾਟਾ ਸੇਲ, ਮਾਲ ਆਪਣਾ ਸਾਰਾ ਟਾਟਾ ਸੇਲ, ਐਂਗਲ, ਚੈਨਰ ਜਿਹੜਾ ਵੀ ਯੂਜ਼ ਹੋ ਰਿਹਾ, ਚਾਸੀ ਸਾਰੀ ਟਾਟਾ ਸੇਲ ਦਾ ਮਾਲ ਆ, A to Z।
ਹਾਂ, ਥੱਲੇ ਵਾਲੀ ਚਾਸੀ, ਸਾਰਾ A to Z, ਮਤਲਬ ਸਾਰੇ ਹੀ ਕੋਈ ਐ ਨਹੀਂ ਕੱਲ੍ਹ ਨੂੰ ਆ ਕੇ ਕਹਿ ਸਕਦਾ ਵੀ।
ਜਾਣੀ ਦੇਸੀ ਆਪਾਂ ਕੋਈ ਨਹੀਂ ਵਰਤਿਆ।
ਅੱਛਾ, ਤੇ ਆਹ ਪੈਪ ਪੂਪ ਉੱਪਰਲੇ ਆਪਣੇ
ਇਹ ਆਪਣੇ A1 quality ਦੇ ਪੂਰੇ ਵਧੀਆ ਰਵਿੰਦਰਾ ਚ, ਮਤਲਬ ਜਿਹੜੇ ਚੱਲਦੇ ਨੇ ਪੂਰੇ ਟੌਪ ਦੇ ਨੇ।
A1 quality ਦੇ ਪੂਰੇ ਟੌਪ ਤੱਕ। ਠੀਕ ਹੈ, ਠੀਕ ਹੈ, ਠੀਕ ਹੈ। ਮੈਨੂੰ ਇਹਦਾ
ਜਾਣੀ ਆਪਾਂ ਕੋਈ ਸੀ ਕਲਾਸ ਕੋਈ ਆਪਾਂ ਮਾੜਾ ਕੁਛ ਨਹੀਂ ਵਰਤਿਆ,
ਇਹ ਸੀ ਕਲਾਸ ਪੈਪ ਆ ਜਾਂਦਾ, ਇਹ ਸੀ ਕਲਾਸ ਆ।
ਫਰਕ ਹੁੰਦਾ ਹੈ?
ਸੀ ਕਲਾਸ ਸਭ ਤੋਂ ਹੈਵੀ ਪੈਪ ਹੁੰਦਾ ਜਿਹੜਾ ਆਪਾਂ ਮੋਟਰ ਦੀ ਡਿਲੀਵਰੀਆਂ 'ਚ ਵੀ ਪਾਉਂਦੇ ਆ, ਉਹ ਵੀ ਸੀ ਕਲਾਸ ਪੈਪ ਪਾਉਂਦੇ ਆ।
ਸਭ ਤੋਂ ਹੈਵੀ ਪੈਪ ਆ ਸੀ ਕਲਾਸ।
ਅੱਛਾ, ਸੀ ਕਲਾਸ, ਆਹੋ ਜਿਹਦੇ ਪਰ ਕਹਿੰਦੇ ਹੁੰਦੇ ਇੱਕ ਪਰ ਮਾਰ ਕੇ ਲੱਗਿਆ।
ਹਾਂ, ਪੀਲੀ ਧਾਰੀ ਵਾਲਾ ਪੈਪ ਹੁੰਦਾ ਹੈ।
ਹਾਂ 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 ਹਾਂ। ਅੱਛਾ, ਆ ਗਿਆ ਉਹਨਾਂ ਹਨਾ, ਕਿਉਂਕਿ ਇੱਕ ਢਿੱਲੋਂ ਫਾਰਮ ਦੀ ਹੋਰ ਬ੍ਰਾਂਡਿੰਗ ਨਹੀਂ ਸੀ।
ਢਿੱਲੋਂ ਫਾਰਮ ਆ ਗਿਆ।
ਚਲ ਇਹ ਵਧੀਆ ਛੋਟੇ ਛੋਟੇ ਜਿਹੇ ਕਰਤੇ ਨਹੀਂ, ਟਰਾਲੀ ਨੂੰ ਲੁਕੋ ਕੇ ਰੱਖਦੇ ਆ ਥੱਲੇ।
ਇਹ ਨਵੀਆਂ ਤਕਨੀਕਾਂ ਇਹ ਕਿਸੇ ਨੇ ਨਹੀਂ ਯੂਜ਼ ਕਰੀਆਂ।
ਹਾਂ, ਅੱਛਾ, ਹੈ ਨਹੀਂ ਇੱਥੇ ਜੁਆਇੰਟ ਕਰਤਾ ਹੈ।
ਹਾਂਜੀ ਹਾਂ, ਬੈੱਡ ਆਪਣਾ ਖਾਸੀਅਤ ਇਹ ਹੈ ਜੀ, ਇੱਕ ਤਾਂ
ਇਹ ਬਿੱਟ ਦੀ ਜੁਆਇੰਟ ਕਰਨ ਦੀ ਖਾਸੀਅਤ?
ਇਹ ਇੱਕ ਤਾਂ ਮੈਂ ਕਹਿ ਕੇ ਗਿਆ ਤਾਂ ਵੀ ਇਹ ਆਪਾਂ ਨੂੰ ਵੀਰੇ ਟਰਾਲੀ ਦਾ ਨਾ ਖੋਲਣਾ ਕਰਨਾ ਬਹੁਤ ਸੌਖਾ ਰਹਿੰਦਾ, ਵੀ ਜੇ
ਚੱਕਣਾ ਸੌਖਾ,
ਹਾਂ, ਇਹ ਤਾਂ ਲੱਗਦਾ।
ਕਿ ਹੁਣ ਕਿਤੇ ਲੈ ਕੇ ਜਾਣੀ ਆ,
ਖੋਲਣਾ ਕਰਨਾ, ਲਾਉਣਾ, ਚੱਕਣਾ,
ਹਾਂ ਹਾਂ, ਇਹ ਹੋ ਗਿਆ।
ਚੱਕਣਾ ਏ, ਹਰੇਕ ਜਗ੍ਹਾ ਬਿੱਡ ਨੂੰ ਵੀ ਨਹੀਂ ਨਾ ਲੈ ਕੇ ਜਾ ਸਕਦੇ।
ਹੁਣ ਇਹਦੇ ਬੱਤੇ ਗਿਣਦੇ ਮੈਨੂੰ 1 2 3 4 5 6 7 8 9 10 ਹੋ ਗਏ ਯਾਰ। ਜਿਵੇਂ ਮਰਜ਼ੀ ਆਲੂ ਉਲੂ ਢੋਈ ਚੱਲ ਹਨਾ, ਮੈਂ ਕਹਿੰਦਾ ਬਿੱਡ ਵਿੰਗਾ ਹੋਣ ਦਾ ਮਤਲਬ ਹੀ ਨਹੀਂ ਇਹਦਾ ਟਰਾਲੀ ਦਾ,
ਜਿੰਨਾ ਮਰ ਕੋਈ ਚੱਕਰ ਹੀ ਨਹੀਂ ਜੀ ਕਿਸੇ ਗੱਲ ਦਾ।
ਕੋਈ ਚੱਕਰ ਵਾਲੀ ਗੱਲ ਨਹੀਂ,
ਪਿੱਛੇ ਵਾਲਾ ਜ਼ਿਆਦਾ ਹੈਵੀ ਨਹੀਂ ਲੱਗਦਾ,
ਕਿਉਂਕਿ ਹਾਂ ਪਿੱਛੇ ਵਾਲੀ ਇਹ ਪਲੇਟ ਮੋਟੀ ਹੈ ਥੋੜੀ ਜਿਹੀ।
ਇਹ ਮੋਟੀ ਆ ਹਨਾ।
ਅਸਲ 'ਚ ਚਾਹੀਦੇ ਪਿੱਛੇ ਵਾਲੇ ਬੱਤੇ ਤਿੰਨ ਨੇੜੇ ਹੀ ਹੈ, ਕਿਉਂਕਿ ਜਦ ਆਪਾਂ ਆਲੂ ਲੱਦਦੇ ਆ ਨਾ ਹਨੀ, ਬਹੁਤ ਦੇ ਦੇਖਿਆ ਟਰਾਲੀ ਨੇ ਨਾ ਬਿੱਡ ਖੁੱਲ ਜਾਂਦੇ ਸਾਈਡਾਂ ਨੂੰ।
ਹਾਂਜੀ ਹਾਂ, ਬੈੱਡ ਖੋਲੇ ਜਾਂਦੇ।
ਇਹਦੇ ਹੁਣ ਉਹ ਚੀਜ਼ ਨਹੀਂ ਹੈ ਹਨਾ।
ਇੱਕ ਹੋਰ ਦੇਖ, ਇੱਕ ਹੋਰ ਦੇਖ, ਇੱਧਰੋਂ ਕਰ।
ਇੱਕ ਹੋਰ ਆ, ਕਿਸੇ ਵੀ ਟਰਾਲੀ ਦਾ ਵਿੰਗਾ ਨਹੀਂ ਲੱਗਦਾ।
ਇੱਧਰਲੀ ਸਾਈਡ।
ਆ ਦੇਖ, ਆ ਸਾਹਮਣੇ ਵਾਲਾ ਕਿਸੇ ਵੀ ਇਹਦਾ ਫਾਇਦਾ ਬਹੁਤ ਹੈਗਾ।
ਹਾਂ, ਹਾਂ,
ਪਿੱਛੇ ਤੇ ਰੱਸੀ ਪੈਂਦੀ ਕਰਨੀ ਹੈ ਨਾ, ਉਰੇ ਆ ਕੇ ਕੱਸਣੀ ਆ।
ਉਹ ਪਾਸ ਇਹ ਆਪਾਂ ਨੂੰ ਲੋੜ ਪੈਂਦੀ ਸੀ ਇਹਦੀ।
ਇਹ ਆਪਾਂ ਨੂੰ ਲੋੜ ਪੈਂਦੀ ਤੂੜੀ ਵਾਲੀ, ਪਰ ਸਭ ਤੋਂ ਜ਼ਿਆਦਾ ਲੋੜ ਆ ਦੇ ਵਿੰਗੇ ਕਰੇ ਵੀ ਬਹੁਤ ਸੋਹਣੇ ਲੱਗਦੇ ਆ।
ਇਹ ਜਦ ਪਾਸ ਇਹ ਆਪਣੇ ਹੁੱਕਾਂ ਵੀ ਘੱਟ ਆ, ਮੈਂ ਕਹਿੰਦਾ ਇਹਨਾਂ 'ਚ ਹੁਣ ਪਾਉਣ ਦਾ ਵੀ ਨਹੀਂ ਹੈਗਾ।
ਇਹਦੇ ਤਾਂ ਕੱਲੇ ਕੱਲੇ 'ਚ ਹੀ ਲੱਗੀ ਪਈ ਆ, ਜਿੰਨੀ ਮਰਜ਼ੀ ਮੜ ਲੈ ਟਰਾਲੀ ਨੂੰ, ਕੱਲੇ ਕੱਲੇ ਡੱਬੇ 'ਚ ਹੁੱਕ ਲੱਗੀ ਪਈ ਆ।
ਹਾਂ ਹਾਂ, ਹੁੱਕ ਲੱਗੀ ਪਈ ਆ। ਅੱਛਾ, ਪਿੱਛੇ ਡਾਲੇ ਤੇ ਦਿਖਾਈਏ। ਇਹ ਡਾਲਾ ਹਨੀ ਸਾਰਿਆਂ ਨੇ ਆਹੀ ਡਿਜ਼ਾਈਨ ਕਰਾਇਆ ਕਿ ਦੂਜਾ ਵੀ ਲਾਉਂਦੇ ਆ ਫਿਰ?
ਨਹੀਂ, ਜਿਵੇਂ ਕਸਟਮਰ ਦੀ ਡਿਮਾਂਡ ਹੈ ਜੀ।
ਅੱਛਾ, ਜਿਵੇਂ ਕਸਟਮਰ ਦੀ ਡਿਮਾਂਡ ਹੈ।
ਹਾਂਜੀ ਹਾਂ, ਹੁਣ ਇਹ ਟਾਕੀ ਟਾਈਪ ਆ ਗਿਆ, ਕਈਆਂ ਨੇ ਉੱਪਰ ਨੂੰ ਖੁੱਲਦਾ ਵੀ ਕਰਾਇਆ, ਨੀਚੇ ਨੂੰ ਖੁੱਲਦਾ ਵੀ,
ਇਹ ਹੁਣ ਟਾਕੀ ਟਾਈਪ ਆ ਗਿਆ ਹਨਾ। ਹਾਂ ਹਾਂ,
ਹਰੇਕ ਦਾ ਆਪਣਾ ਆਪਣੀ ਸੋਚ ਵੀ ਜਿਵੇਂ ਇੱਕ
ਜਾਣੀ ਹਰੇਕ ਦਾ ਆਪਣੇ ਆਪਣਾ।
ਉਰੇ ਆ ਜਣੀ ਸਮਝ ਹੁੱਕਾ।
ਆਹ ਦੇਖ ਕਿੰਨਾ ਨਟਾ ਪਰ ਖੁੱਲਦਾ ਕਰਿਆ ਹੈ ਨਾ।
ਇਹ ਵੀ ਫੋਲਡਿੰਗ ਰੱਖਿਆ।
ਆ ਵਧੀਆ ਕਰਿਆ ਯਾਰ, ਆ ਵਧੀਆ ਕਰਿਆ ਨਾ।
ਆਹ ਤੂੰ ਜਿਹੜਾ ਵਧੀਆ ਕਰਿਆ ਹੈ ਨੀ, ਇਹ ਡੌਲਾਂ 'ਚ ਫਸ ਕੇ ਬਹੁਤ ਦਾ ਟੁੱਟਦਾ, ਇਹ ਤੋਂ ਇਹ ਸਹੀ ਰਹਿੰਦਾ ਕੰਮ ਇਹ।
ਹੂੰ
ਆ ਵੀ ਭੂਤ ਬਣਾਤੇ ਹੈ ਇੱਥੇ। ਚੱਲ ਕੋਈ ਨਹੀਂ, ਆ ਵੀ ਵੈਸੇ ਬਹੁਤ ਸੋਹਣਾ ਹੋ ਗਿਆ ਕੰਮ। ਆ ਮੈਨੂੰ ਵਧੀਆ ਲੱਗਿਆ ਜਿਹੜੀ ਨਟਾ ਪਰ ਹੋ ਗਈ ਨਹੀਂ, ਆਮ ਕਰਕੇ ਫਿਕਸ ਕਰਦੇ ਆ ਇਹ।
ਹਾਂਜੀ ਹਾਂ, ਆਮ ਫਿਕਸ ਹੁੰਦੀ ਆ।
ਹਾਂ, ਫਿਕਸ ਤੇ ਥੱਲੇ ਨੂੰ ਗੋਗੀ ਦੇਖ, ਥੱਲੇ ਹੋ ਕੇ ਐਂਗਲ ਪੱਤੀਆਂ ਵੀ ਲੱਗ ਗਈਆਂ। ਆ ਦੇ ਇੱਧਰ ਨੂੰ ਹੋ ਕੇ ਪੱਤੀਆਂ ਹੋ ਗਈਆਂ।
ਹਾਂ, ਪੱਤੀਆਂ ਲੱਗ ਗਈਆਂ ਦੇਖ, ਪੱਤੀਆਂ ਵੀ ਨਟਾਂ ਪਰ ਆ, ਪੱਤੀਆਂ ਵੀ ਨਟਾਂ ਪਰ।
ਹਾਂ, ਨਟਾਂ ਪਰ ਹੈ। ਆ ਵੀ ਸਾਰਾ ਕੱਲਾ ਕੱਲਾ ਬੁਸ਼ ਦੇ ਲਿਆ, ਆਪ ਬਣਾਇਆ ਹੋਇਆ, ਕੋਈ ਕਿਤੇ ਐ ਨਹੀਂ ਹੈ ਵੀ ਬਾਹਰ ਤੇ ਲਿਆ ਕੇ ਹਨਾ ਸਮਾਨ। ਹਾਂਜੀ, ਜਿੰਨੀ ਵੀ ਕਟਿੰਗ ਕੁਟਿੰਗ ਤੁਸੀਂ ਕਰਦੇ ਆ, ਚਾਹੇ ਲੇਜ਼ਰ ਕਟਿੰਗ ਹੈ ਕੁਛ ਹੈ, ਇਹ ਸਾਰੀ ਅੰਦਰੇ ਕਰਦੇ ਆ ਇਨ ਹਾਊਸ?
ਹਾਂਜੀ, ਸਾਰੀ ਇਨ ਹਾਊਸ ਹੋ ਰਹੀ ਹੈ, ਕੋਈ ਵੀ ਕਟਿੰਗ ਬਾਹਰੋਂ ਕੁਝ ਵੀ ਨਹੀਂ,
ਬਾਹਰ ਤੇ ਬਾਈ ਇੱਕ ਚਾਦਰ ਤੇ ਆਪਣਾ ਐਂਗਲ ਉਂਗਲ ਬਾਹਰ ਤੇ ਹੁੰਦੇ ਆ।
ਜਾਣੀ ਰਾਅ ਮਟੀਰੀਅਲ ਬਾਹਰੋਂ ਆਇਆ, ਉਹਦਾ ਬਣਾਉਣਾ, ਕਟਿੰਗ ਕਰਨੀ, ਸਾਰਾ ਕੁਝ ਆਪਣੇ ਅੰਦਰ ਆ।
ਹੂੰ ਹੂੰ ਅੱਛਾ, ਹੁਣ ਫਿਰ ਬੁਕਿੰਗ ਕਿੰਨੇ ਟਾਈਮ ਦੀ ਚੱਲ ਰਹੀ ਹੈ?
ਬੁਕਿੰਗ ਦਸੰਬਰ ਤੱਕ ਹੈ ਬੁਕਿੰਗ।
ਅੱਛਾ, ਦਸੰਬਰ ਤੱਕ ਦੀ ਬੁਕਿੰਗ ਹੋ
ਆਹ ਨਹੀਂ
ਹਾਂਜੀ ਹਾਂ,
ਚੁੱਕੀ ਆ ਆਪਣੀ।
ਮੇਰਾ
ਹਾਂਜੀ।
ਤੇ ਹੁਣ ਕਿੰਨੀਆਂ ਟਰਾਲੀਆਂ ਪਹਿਲੀ ਝੱਟ ਦੇ ਵਿੱਚ ਜਾਣੀਆਂ ਇਹ, ਜਿੱਦਣ ਆਪਾਂ ਨੇ ਮਤਲਬ ਟਰਾਲੀਆਂ ਇਹ
ਜਿੱਦਣ ਪਹਿਲੀ ਝੱਟ ਦੇ ਵਿੱਚ 6 ਨਿਕਲਣਗੀਆਂ।
ਉਹ ਬਾਈ ਆਹ
6 ਟਰਾਲੀਆਂ?
ਹਾਂਜੀ ਹਾਂ।
ਲੱਗਣੀ ਆ ਆਪਣੇ ਜਿਹੜਾ ਉਹ ਖੁੱਲਣ ਵਾਸਤੇ, ਲੋਕ ਖੋਲਣ ਵਾਸਤੇ ਗਰਾਰੀਆਂ, ਉਹ ਛੋਟੀਆਂ ਗਰਾਰੀਆਂ ਚੱਲਣਗੀਆਂ ਇਹਦੇ 'ਚ।
ਅੱਛਾ,
ਇਹਦੇ ਗਰਾਰੀ ਸਿਸਟਮ ਆ, ਕੋਈ ਦੂਆ ਨਹੀਂ ਕਰਿਆ ਵਾ ਹੈਗਾ ਵੀ ਹਾਂ ਪਿੰਨ ਜਾਂ ਪੈਂਦਾ ਕਰਤਾ
ਹਾਂ, ਪਿੰਨ ਪੈਂਦਾ ਨਾ, ਦੰਦਰਾਲ
ਹਾਂ
ਗਰਾਰੀ ਵਾਲਾ ਵੀ, ਨਾਲੇ ਕਦੇ ਖਰਾਬ ਨਹੀਂ ਹੋਊਗਾ, ਕਦੇ ਘਸੂਗਾ ਨਹੀਂ, ਕੁਝ ਨਹੀਂ ਹੋਊਗਾ ਬਾਈ।
ਵਾਲਾ ਸਿਸਟਮ ਆ।
ਆਹ ਤਾਂ ਬਹੁਤ ਵਧੀਆ ਹੋ ਗਿਆ। ਆਹ ਸਟੈਪ ਵੀ ਲੱਗ ਗਿਆ ਨਾ ਪਿੱਛੇ।
ਹਾਂਜੀ ਹਾਂ।
ਤੇ ਜਾਣੀ ਯਾਰ ਕੰਮ ਸਾਨੂੰ ਆਪਾਂ ਮੁੱਕਦਾ ਤੁਹਾਨੂੰ ਰਿਵਿਊ ਕਰੀਏ ਬਾਈ, ਜਿੰਨੇ ਵੀ ਇੱਥੋਂ ਆ ਕੇ ਟਰਾਲੀਆਂ ਦੇਖ ਕੇ ਗਏ ਆ, ਹਾਂਜੀ, ਮੇਰੇ ਹਿਸਾਬ ਦੇ ਨਾਲ ਕੋਈ ਮੁੜਿਆ ਨਹੀਂ ਸਾਈ ਦਿੱਤੇ ਬਿਨਾਂ।
ਹਾਂਜੀ, ਕੋਈ ਨਹੀਂ ਮੁੜਿਆ, ਸਾਈ ਦਿੱਤੇ ਬਿਨਾ ਕੋਈ ਵੀ ਨਹੀਂ ਮੁੜਿਆ। ਜੇ ਅਸੀਂ ਕਹਿ ਵੀ ਦਿੰਦੇ, ਪਰ ਨਾ, ਅਸੀਂ ਤਾਂ ਬਣਵਾਉਣੀ ਉਹ ਤੋਂ ਆ, ਜਾਣੀ ਕੁਆਲਿਟੀ ਵਧੀਆ ਲੱਗੀ ਆ ਬੰਦਿਆਂ ਨੂੰ।
ਹਜੇ ਔਖਾ। ਹਾਂ, Quality quality. ਇੱਧਰ ਆ ਦੇਖ ਰਹੇ ਆ ਆਪਾਂ ਮਾਲ ਪੱਤਾ ਹੋਰ ਤਿਆਰ ਹੋਈ ਜਾਂਦਾ ਇੱਧਰ।
ਹਾਂਜੀ ਹਾਂ।
ਅੱਛਾ, ਇਹ ਹੁਣ ਤਿਆਰ ਕਰਕੇ ਰੱਖੀ ਜਾਂਦੇ ਤੁਸੀਂ।
ਹਾਂਜੀ ਹਾਂ, ਇਹ ਬਸ ਜ਼ਿਆਦਾ ਨਿਕਲਣਗੀਆਂ, ਇਹ ਫਿਰ ਉੱਧਰ ਚੱਲ ਜਾਣਗੀਆਂ।
ਠੀਕ ਹੈ। ਅੱਛਾ, ਇਹ ਉੱਧਰ ਆ ਜਾਣੀ ਆ। ਆ ਉਹਦਾ ਰਿਮ ਪਏ ਆ ਹਨਾ।
ਹਾਂਜੀ ਹਾਂ,
ਇਹ ਰਿਮ ਫਿਰ ਕਿਹੜੇ ਹਨੀ ਵਰਤ ਰਹੇ ਆ ਇਹਨਾਂ 'ਚ?
ਇਹ ਆਪਣੇ ਟਿੱਪਰ ਵਾਲੇ ਰਿੰਬ ਨੇ ਜੀ।
ਟਿੱਪਰ ਵਾਲੇ ਰਿਮ ਆ।
ਹਾਂਜੀ ਹਾਂ,
ਠੀਕ ਹੈ, ਇਹਨਾਂ ਦੀ ਹੁਣ ਸਫਾਈ ਹੋਊਗੀ।
ਇਹਨਾਂ ਦੀ ਸਫਾਈ ਹੋ ਕੇ ਐਨ ਵਧੀਆ ਲਿਸ਼ਕੋਰ ਮਾਰਨਗੇ ਨਵੇਂ।
ਠੀਕ ਹੈ, ਫਿਰ ਉਹ ਆਗੇ ਟਾਇਰ ਹਨ, ਟਾਇਰ ਤਾਂ ਆਪਣੇ ਪਹੁੰਚਦੇ ਹੋਗੇ।
ਹਾਂਜੀ, ਉਹ ਟਾਇਰ ਆ ਗਏ।
ਟਾਇਰ ਆਪਾਂ ਤੁਹਾਨੂੰ ਦੱਸ ਦਈਏ ਜੀ, ਟਾਇਰ ਆਪਾਂ ਨੇ ਚੱਕੇ ਸਾਰੇ ਅਪੋਲੋ ਦੇ। ਇਹ 6 ਟਰਾਲੀਆਂ ਦੇ ਅਪੋਲੋ, ਇਹ ਹੈਗਾ XT 100।
HDX
ਆਹ ਹੋਰ ਇਹ ਵੀ ਹੋਰ ਦੇ ਨੇ, ਇਹ
ਹਾਂਜੀ
1020 ਦੇ ਅਪੋਲੋ ਦੇ
ਵੀ ਚਾਰੇ ਟਾਇਰ ਹੋਰ ਦੇ ਆ,
ਹਾਂਜੀ ਹਾਂ,
ਲਏ ਆ ਜੀ,
ਉਹਦੇ ਹੋਣੇ ਆ ਫਿਰ।
ਬੜੀ ਸੋਹਣੀ ਕੁਆਲਿਟੀ ਹੈ ਜੀ।
ਇਹ ਉਹ ਦੂਏ ਬੰਦੇ ਦੇ ਨੇ ਜੀ।
ਇਹ ਗੋਗੀ ਕਿੰਨਾ 40 ਦਾ ਕਹਿੰਦੇ ਜੋੜਾ ਇਹ?
ਆਪਣਾ
ਇਹ MRF ਜਿਹੜਾ ਸਿਰੇ ਵਾਲਾ ਟਾਇਰ ਉਹਦੇ ਬਰਾਬਰ ਦਾ ਟਾਇਰ ਹੈ।
ਅੱਛਾ, ਉਹਦੇ ਬਰਾਬਰ
ਇਹ 40 ਦੇ ਵੀ ਉੱਪਰ ਤਾਂ ਫਿਰ ਆਪਾਂ ਨੇ ਇਹ 39.5 ਨੂੰ ਲਵਾਇਆ।
ਇਹ 40 ਤੇ ਵੀ ਉੱਪਰ ਦਾ। ਇਹ ਆਪਾਂ ਨੂੰ ਇੰਨੇ ਟਾਇਰਾਂ 'ਚ 40 39 ਦਾ ਪਿਆ ਤੇ
39.5।
39.5 ਦਾ,
ਹਾਂ, 39.5 ਦਾ ਕਹਿੰਦੇ, ਮੈਂ ਤਾਂ ਹੀ ਤੁਹਾਨੂੰ
39.5 ਦਾ।
39.5 ਦੇ ਦੋ।
39.5 ਦੇ ਦੋ ਆਏ ਆ। ਤੇ ਇਹਨਾਂ ਦੀ ਬਈ 3 ਸਾਲ ਦੀ ਗਾਰੰਟੀ, 3 ਦੀ ਦਿੱਤੀ ਹੈ ਮੈਨੂੰ ਲੱਗਦਾ ਹਨਾ।
24 ਆ। 8 24 28 24 ਠੀਕ ਆ, ਸਹੀ
ਠੀਕ ਹੈ, 24 ਦੇ ਮਾਰਕੇ ਆ।
28ਵੇਂ ਹਫ਼ਤੇ ਦਾ।
ਸਾਰੇ ਫਰੈਸ਼ ਪੀਸ ਆਏ ਆ ਜਿੰਨੇ ਵੀ ਆ। ਆ ਜਾ ਹਨੀ ਇੱਧਰ ਨੂੰ। ਅੱਛਾ ਹਨੀ, ਟਰਾਲੀਆਂ ਤੋਂ ਬਿਨਾਂ ਫਿਰ ਹੋਰ ਆਪਣੇ ਕੋਲੇ ਕੀ ਕੀ ਸਟਾਕ ਹੈ ਜਿਹੜਾ ਤਿਆਰ ਹੁੰਦਾ ਅੰਦਰ?
ਟਰਾਲੀਆਂ ਤੋਂ ਬਿਨਾਂ ਆਪਣੇ ਕੋਲ ਕਲਟੀਵੇਟਰ, ਰੂਟਾਵੇਟਰ, ਬਾਕੀ ਟਰੈਕਟਰ ਪਾਰਟ ਹੋ ਗਿਆ।
ਹਾਂ ਹਾਂ, ਟਰੈਕਟਰਾਂ ਦਾ ਕੀ ਕੀ ਪਾਰਟ ਬਣਾਉਂਦੇ ਹੋ?
ਟਰੈਕਟਰ ਦਾ ਆਪਾਂ ਫਿਊਲ ਟੈਂਕ ਫਰੇਮ, ਉਹਦਾ ਮਤਲਬ ਸਟੇ ਬਾਰਾਂ ਹੋ ਗਈਆਂ, ਜਾਣੀ ਆਲ ਓਵਰ ਜਿਹੜਾ ਕਰਤਾਰ ਨੂੰ ਮਾਲ ਜਾਂਦਾ ਆਪਣਾ ਟਰੈਕਟਰ ਪਾਰਟ ਦਾ ਜਾਂਦਾ।
ਹੂੰ ਹੂੰ ਅੱਛਾ ਹਨੀ, ਜਿਵੇਂ ਮਤਲਬ ਮਾਰਕੀਟ ਦੇ ਵਿੱਚ ਜ਼ਿਆਦਾਤਰ ਲੋਕਾਂ ਦੇ ਸਵਾਲ ਇਹੀ ਰਹਿੰਦੇ ਆ ਵੀ ਟਰਾਲੀ ਬਣਵਾ ਤਾਂ ਰਹੇ ਹੋ ਤੁਸੀਂ, ਵੀ ਟਰਾਲੀ ਕਿਤੇ ਤੁਹਾਡੀ ਦਾਬੂ ਨਾ ਹੋਵੇ ਜਾਂ ਝੋਲ ਨਾ ਮਾਰੇ, ਉਹਦਾ ਫਿਰ ਤੁਸੀਂ ਕੀ ਗਰੰਟੀ ਵਾਰੰਟੀ ਉਹਦੀ ਕਰਦੇ ਹੋ?
ਆਪਣੀ ਗਰੰਟੀ ਇਹਦੇ ਵਿੱਚ ਪੂਰੀ ਹੈ ਜੀ।
ਹੂੰ
ਟਾਇਰ ਜੇ ਨਵੇਂ ਹੋਣਗੇ ਤਾਂ ਟਰਾਲੀ ਨਾ ਝੋਲ ਮਾਰੇ ਨਾ ਦਾਬੂ ਮਾਰੇ, ਕੋਈ ਕੁਛ ਵੀ ਨਹੀਂ ਹੁੰਦਾ।
ਅੱਛਾ, ਵੀ ਜੇ ਨਵੇਂ ਟਾਇਰ ਹੋਣਗੇ।
ਜੇ ਟਾਇਰ ਨਵੇਂ ਹੋਣ, ਜੇ ਹੋਣਗੇ ਪੁਰਾਣੇ ਕਟੇ ਫਟੇ, ਫਿਰ ਉਹ ਤਾਂ ਫਿਰ ਆਪਣਾ ਕੋਈ ਨੁਕਸ ਨਹੀਂ ਹੋਊਗਾ, ਟਾਇਰਾਂ ਦਾ ਨੁਕਸ ਹੋਊਗਾ ਉਹਦੇ ਵਿੱਚ।
ਹਾਂ, ਉਹ ਕਈ ਵਾਰ ਕੋਈ ਹੈੱਡ ਗੈਸਕਟ ਵਾਲਾ ਆ ਜਾਂਦਾ ਜਾਂ ਕਿਸੇ 'ਚ ਪੈਚ ਹੋ ਜਾਂਦਾ ਲੱਗਿਆ ਵਾ ਨਾ, ਆਹੋ ਉਹੀ ਆਇਆ
ਹਾਂਜੀ ਹਾਂ, ਪੈਚ ਹੋ ਜਾਂਦਾ। ਹਾਂ, ਜਾਣੀ ਉਹਦੇ ਵਿੱਚ ਆਪਣਾ ਕੋਈ ਨੁਕਸ ਨਹੀਂ ਹੋਊਗਾ,
ਵੀ ਉਹਦੇ 'ਚ ਆਪਣੀ ਫਿਰ ਜ਼ਿੰਮੇਵਾਰੀ ਨਹੀਂ ਬਣਦੀ ਵੀ ਟਰਾਲੀ ਡੈਂਕਾ ਮਾਰ ਰਹੀ ਹੈ, ਪੱਧਰੀ ਨਹੀਂ ਚੱਲਦੀ ਹੈ ਨਾ।
ਜ਼ਿੰਮੇਵਾਰੀ ਨਹੀਂ ਬਣਦੀ। ਡੈਕਾ ਮਾਰੇ ਕੁਛ ਵੀ। ਹਾਂ ਜੀ
ਠੀਕ ਹੈ ਠੀਕ ਹੈ ਠੀਕ ਹੈ, ਇਹ ਵੀ ਇੱਕ ਬੜਾ ਮੇਜਰ ਉਹ ਨਾ ਕਾਰਨ ਹੈ ਇਹਦਾ। ਤੇ ਬਾਕੀ ਬਈ ਟਰਾਲੀਆਂ ਦਾ ਰੰਗ ਰੋਗਨ ਹੋਏ ਤੇ ਆਪਾਂ ਫਿਰ ਜਿੱਦਣ ਨਿਕਲਣੀ ਉਦੋਂ ਆਪਾਂ ਫੁੱਲ ਬਲੌਗ ਇਹਨਾਂ ਦਾ ਬਣਾਵਾਂਗੇ।
ਹਾਂ ਜੀ
ਸੋ ਇਹ ਸੀ ਭਾਈ ਟਰਾਲੀਆਂ ਦੀ ਦਿੱਖ ਅੱਜ ਤੁਹਾਨੂੰ ਆਪਾਂ ਨੇ ਮੋਟੀ ਮੋਟੀ ਦਿਖਾਤੀ। ਤੇ ਇੱਧਰ ਹਰੇਕ ਸਮਾਨ ਹੈ ਜਿਹੜਾ ਮਿਗ ਵੈਲਡਿੰਗ 'ਚ ਸਿੰਧਿਆ ਦਿਖਾ ਦੇ, ਇੱਧਰ ਤਿਆਰ ਹੋ ਰਹੇ ਆ। ਆਹ ਟਰਾਲੀਆਂ ਦੇ ਨਿਚਲੇ ਮੈਨੂੰ ਲੱਗਦਾ ਜੈਕ ਵਾਲੇ ਹਨਾ ਤਿਆਰ ਹੋ ਰਹੇ ਆ, ਟੋਟਲੀ ਮਿਗ ਵੈਲਡਿੰਗ।
ਹਾਂਜੀ ਹਾਂ।
ਹਨੀ, ਮਿਗ ਥੋੜੀ ਜਿਹੀ ਮਹਿੰਗੀ ਵੀ ਹੁੰਦੀ ਹੈ ਦੂਜੀ ਨਾਲੋਂ,
ਫੁੱਲ ਕੋਈ ਖਾਸ ਫਰਕ ਨਹੀਂ ਹੈਗਾ ਨਾ, ਪਰ ਹੁੰਦੀ ਆ, ਪਰ ਐਡਾ ਕੋਈ ਖਾਸ ਫਰਕ ਨਹੀਂ।
ਫਿਰ ਇਹਦੇ ਵਾਸਤੇ ਫਿਰ ਬੰਦਾ ਵੀ ਤਾਂ ਤਜਰਬੇਕਾਰ ਚਾਹੀਦਾ ਹੋਊ।
ਹਾਂ, ਬੰਦਾ ਤਜਰਬੇਕਾਰ ਚਾਹੀਦਾ।
ਹੁਣ ਜੇ ਆਮ ਕਹੀਏ ਵੀ ਰਾਡ ਵੈਲਡਿੰਗ ਕਰਨੇ ਵਾਲਾ ਬੰਦਾ, ਉਹ ਤੇ ਆਪਾਂ ਵੈਲਡ ਕਰਾ ਲਈਏ, ਹੋ ਜੂ?
ਨਹੀਂ, ਉਹ ਨਹੀਂ,
ਅੱਛਾ, ਉਹਦੇ ਨਹੀਂ ਹੋਣੀ।
ਜਾਣੀ ਇਹਨੂੰ ਚਲਾਉਣ ਵਾਲਾ ਬੰਦਾ, ਕਿਉਂਕਿ ਇਹਨੂੰ ਇਹ ਪਤਾ ਵੀ ਕੀ ਹਿਸਾਬ ਨਾਲ ਕਰੰਟ ਰੱਖਣਾ ਆਪਾਂ, ਕੀ ਹਿਸਾਬ ਨਾਲ ਹੋਲਡਰ ਚਲਾਉਣਾ, ਕਿਉਂਕਿ ਇਹਦੇ ਵਿੱਚ CO2 cylinder ਲੱਗਦਾ, ਇੱਕ ਆਪਣੀ ਵਾਇਰ ਲੱਗਦੀ ਹੈ ਇਹਦੇ ਵਾਲੀ, ਮਿੱਗ ਵਾਲੀ।
ਅੱਛਾ ਹਾਂ, ਇਹਦੀ ਵਾਇਰ ਲੱਗਦੀ ਹੈ। ਇਹ ਰੋਲ ਜਾਂ ਤਾਂ ਮੈਂ ਕਹਿੰਦਾ ਦਿਨੋਂ ਦਿਨ ਹੀ ਜਾਂਦਾ ਹੋਊਗਾ ਇਹ।
ਇੱਕ ਦਿਨ 'ਚ 3-4 ਰੋਲ ਲੱਗ ਜਾਂਦੇ ਨੇ,
ਅੱਛਾ, 3 ਜਾਂ 4 ਰੋਲ ਲੱਗ ਜਾਂਦੇ ਆ ਟਰਾਲੀਆਂ 'ਚ ਖਿੱਚਣਾ।
ਕਿਉਂਕਿ ਖਿੱਚਣ ਵਾਲਾ
ਹਾਂ ਬਿਲਕੁਲ
ਜੇ ਲਗਾਤਾਰ ਚੱਲ ਰਿਹਾ ਤਾਂ ਨਿਕਲ ਹੀ ਜਾਂਦਾ।
ਨਿਕਲ ਹੀ ਜਾਂਦਾ। ਹਾਂ, ਉਧਰ ਚਾਚੇ ਵੀ ਕਰ ਰਹੇ ਆ, ਉਹ ਵੀ ਮਿਗ ਵੈਲਡਿੰਗ ਯੂਜ਼ ਕਰਦੇ ਆ।
ਪਰ ਇਹਦੇ ਵਿੱਚ ਹਾਂਜੀ ਹਾਂ,
ਅੱਛਾ, ਹੁਣ ਜਿਵੇਂ ਛੋਟੇ ਟਾਂਕੇ ਵੀ ਹੋਏ, ਉਹ ਵੀ ਹੁਣ ਮਿੱਗੇ ਚਲਾ ਰਹੇ।
ਉਹ ਵੀ ਮਿੱਗੇ ਚਲਾ ਰਹੇ ਆ।
ਠੀਕ ਹੈ ਠੀਕ ਹੈ। ਦੂਈ ਵੈਲਡਿੰਗ ਵਾਲਾ ਅਸਲ 'ਚ ਇਹ ਮੈਂ ਦੇਖਿਆ ਮਿੱਗ ਦਾ ਜ਼ਿਆਦਾਤਰ ਵਰਤੋਂ ਕਮਾਈਨਾਂ 'ਚ ਜਾਂ ਜਿਵੇਂ ਨਾ ਟਰੈਕਟਰਾਂ ਦੇ ਪਾਰਟ ਜੋੜਦੇ ਆਪਾਂ ਉਹਨਾਂ 'ਚ ਵਰਤਦੇ, ਤੇ ਟਰਾਲੀਆਂ ਟਰੂਲੀਆਂ ਵਾਸਤੇ ਅਗਲਾ ਕਹਿੰਦਾ ਸੀ ਯਾਰ ਐਡੀ ਉਹਦੀ ਕੀ ਲੋੜ ਆ ਹਨਾ ਆਪਾਂ ਨੂੰ।
ਹਾਂਜੀ ਹਾਂ। ਹੂੰ, ਪਰ ਇਹਦੀ ਟਾਂਕਾ ਵੀ ਆ, ਵੈਲਡਿੰਗ ਵੀ ਆ, ਮਜ਼ਬੂਤ ਆ ਸਾਰੀ।
ਸੈੱਟ ਤੁਸੀਂ ਤਿਆਰ ਕਰ ਦਿੰਦੇ ਆ ਦਿਨ 'ਚ?
ਦਿਨ 'ਚ ਫਿਲਹਾਲ ਤਾਂ ਹਲਾਂ ਦੇ 2-3 ਸੈੱਟ ਹੋ ਜਾਂਦੇ ਨੇ।
ਹੋ ਜਾਂਦੇ ਆ।
ਹਾਂਜੀ ਹਾਂ।
ਠੀਕ ਹੈ। ਇੱਧਰ ਕਟਰ ਵੀ ਬਣਦੇ ਦੇਖੀ ਜਾਂਦਾ ਮੈਂ।
ਹਾਂਜੀ, ਇਹ ਟੋਕਰੀਆਂ ਆ ਗਈਆਂ।
ਅੱਛਾ, ਇਹ ਟੋਕਰੀਆਂ ਆ ਗਈਆਂ ਤੇ ਇੱਧਰ ਹਲ ਤਿਆਰ ਹੋਈ ਜਾਂਦੇ ਆ। ਕਿੰਨੇ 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 ਦੇ ਆਰਡਰ ਚੱਲ ਰਹੇ ਆ ਹੁਣ ਫਿਲਹਾਲ?
ਇਹ ਆਪਣਾ 11-15 ਦਾ ਜੀ।
ਅੱਛਾ, 11-15 ਫੋਲਡਿੰਗ।
ਹਾਂਜੀ, ਫੋਲਡਿੰਗ।
ਠੀਕ ਹੈ, ਠੀਕ ਹੈ, ਠੀਕ ਹੈ। 11-15 ਫੋਲਡਿੰਗ ਤੇ ਪੂਰੀ ਹੈਵੀ ਡਿਊਟੀ।
ਪੂਰੇ ਹੈਵੀ ਡਿਊਟੀ।
ਕੱਲ ਰਾਤ ਵੀ ਮੈਨੂੰ ਲੱਗਦਾ ਬਹੁਤ ਲੇਟ ਨਾਈਟ ਤੱਕ ਚੱਲਿਆ ਕੰਮ।
ਕੱਲ ਨਾਈਟ 2 ਵਜੇ ਤੱਕ।
ਅੱਛਾ, 2 ਵਜੇ ਤੱਕ ਚੱਲਿਆ।
ਹਾਂਜੀ।
ਜਿਹੜੀ ਵੈਲਡਿੰਗ ਬੁਲਡਿੰਗ ਦੀ ਤਾਂ ਤੁਸੀਂ ਇੱਧਰ ਨੂੰ ਇੱਕ ਉਦਾਹਰਨ ਦੇ ਰਿਹਾ ਮੈਂ ਸਿੰਧਿਆ, ਉਹਨਾਂ ਨੂੰ ਵੀ ਦਿਖਾ ਦੇ ਇੱਧਰ ਨੂੰ। ਪੂਰਾ ਜ਼ਿੰਮੇਵਾਰੀ ਵਾਲਾ ਕੰਮ, ਚਾਹੇ ਨਾਲ ਹੋਈ ਗੱਭੇ ਵਾਲੀ ਫਰੇਮ ਹੋਈ, ਕੋਈ ਤੁਹਾਨੂੰ ਪੁਰਾਣਾ ਨਹੀਂ ਮਾਲ ਲੱਗਿਆ ਹੋਇਆ ਮਿਲੂਗਾ, ਸਾਰਾ ਟੌਪ ਕੁਆਲਿਟੀ ਚ। ਆਹ ਵੀ ਦੇਖੋ ਪੂਰਾ ਹੈਵੀ ਚ, ਆਹ ਕੰਪਨੀ ਦਾ ਪੈਪ ਹੈ ਜੋਤੀ ਦਾ। ਸੋ ਠੀਕ ਹੈ ਜੀ, ਬਾਕੀ ਬਹੁਤ ਬਹੁਤ ਮਿਹਰਬਾਨੀ। ਸੋ ਮਿਲਦੇ ਹਾਂ ਜੀ ਹੁਣ ਅਗਲੇ ਬਲੌਗ 'ਚ। ਤੁਹਾਨੂੰ ਟਰਾਲੀਆਂ ਹੁਣ ਪੇਂਟ ਹੋਈਆਂ ਵੀ ਦਿਖਾਵਾਂਗੇ ਆਪਾਂ। ਸੋ ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ।